ਅੱਜ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਸਰਵੇ ਕਰਕੇ ਕਿ ਕਿੱਥੇ ਕਿੱਥੇ ਨੁਕਸਾਨ ਹੋਇਆ ਕੋਠੀਆਂ ਦਾ। ਆਹ ਦੇਖੋ, ਆਹ ਤਕਰੀਬਨ ਸਾਰਾ ਏਰੀਆ ਤੁਹਾਨੂੰ ਦਿਖਾਊਂ ਫੇਜ ਵਨ ਦਾ ਮੈਂ। ਇਸ ਵਾਰੀ ਤਾਂ ਇਹਨਾਂ ਨੇ ਗਰਿੱਲਾਂ ਜਿਵੇਂ ਪਹਿਲਾਂ ਕੱਟ ਕੇ ਰੱਖ ਲੈਂਦੇ ਸੀ ਲੋਕ ਵੀ ਦੁਬਾਰਾ ਲਵਾ ਲੈਂਦੇ ਸੀ, ਉਹ ਵੀ ਪੋਜੀਸ਼ਨ ਨਹੀਂ ਛੱਡੀ। ਦੇਖੋ, ਗਰਿੱਲਾਂ ਦੇ ਥੱਲੇ ਜਿਹੜਾ ਥ ਥੜਾ ਜਿਹਾ ਬਣਿਆ ਹੁੰਦਾ ਸੀਮੈਂਟਡ, ਉਹ ਵੀ ਢਾਹ ਗਏ। ਉਹ ਕਹਾਵਤ ਆ ਨਾ, ਨਾ ਬਜੇਗੀ ਨਾ ਬਜੇਗਾ ਬਾਂਸ ਨਾ ਬਜੇਗੀ ਬੰਸਰੀ, ਉਹ ਹਾਲ ਹੈ। ਇਸ ਕਰਕੇ ਇਹਨਾਂ ਨੇ ਪੋਜੀਸ਼ਨ ਹੀ ਨਹੀਂ ਛੱਡੀ ਵੀ ਤੁਸੀਂ ਦੁਬਾਰਾ ਗਰਿੱਲਾਂ ਲਾ ਸਕੋ। ਆਹ ਬਾਈ ਨੇ ਘੱਟੋ ਘੱਟ ਤੀਜੀ ਵਾਰੀ ਲਾਈ ਸੀ ਤੇ ਤੀਜੀ ਵਾਰੀ ਪੱਟ ਗਏ ਯਾਰ। ਆਹ ਕਿਸੇ ਨੇ ਨਵੀਂ ਗਰਿੱਲ ਲਵਾਈ ਸੀ ਯਾਰ, ਇਹਨੂੰ ਨਹੀਂ ਬਖਸ਼ਿਆ। ਦੇਖੋ, ਆਹ ਗਰਿੱਲ ਲਾਉਣ ਜੋਗੀ ਜਗ੍ਹਾ ਵੀ ਨਹੀਂ ਛੱਡੀ ਵਿਚਾਰਿਆਂ ਨੇ ਯਾਰ। ਇਹ ਪੰਜ ਸੌ ਗਜ ਦੀਆਂ ਕੋਠੀਆਂ ਮਾਡਲ ਟਾਊਨ ਫੇਜ ਵਨ ਦੇ ਵਿੱਚ। ਦੇਖੋ, ਲੋਕਾਂ ਨੇ ਨਾ ਛੋਟੀਆਂ ਛੋਟੀਆਂ ਵੀ ਕਰਾ ਲਈਆਂ ਸੀਗੀਆਂ। ਤੇ ਆਹ ਦੇਖੋ,
ਆਹ ਰੈਂਪ ਬਣਿਆ
ਆਹ ਰੈਂਪ ਵੀ ਤੋੜਤਾ। ਦੇਖ ਲਓ, ਆਹ ਰੈਂਪ ਬਣਾਇਆ ਸੀ ਕਿਸੇ ਨੇ ਆਹ ਗੇਟ ਦੇ ਸਾਹਮਣੇ, ਉਹਦਾ ਵੀ ਕਜੂਮਰ ਕੱਢਤਾ ਇਹਨਾਂ ਨੇ। ਹੁਣ ਨਹੀਂ ਗਰਿੱਲਾਂ ਲਾ ਸਕਦੇ ਕੋਈ, ਕਿਉਂਕਿ ਇਹਨਾਂ ਨੇ ਜਿਹੜੀ ਦੀਵਾਰ ਹੁੰਦੀ ਹੈ ਗਰਿੱਲ ਲਾਉਣ ਵਾਲੀ ਤੋਂ ਭੰਨਤੀ। ਕੀ ਬੰਦਾ ਕਰੂਗਾ ਯਾਰ। ਹਲੋ, ਆਹ ਦੇਖੋ, ਆਹ ਕਾਂਗਰਸ ਦੇ ਪ੍ਰਧਾਨ ਆ ਜਿਹੜਾ ਬਠਿੰਡੇ ਦਾ ਰਾਜਨ ਗਰਗ, ਉਹਦਾ ਘਰ ਆ ਵੀ ਚਰਨਜੀਤ ਲਾਲ ਜੀ ਦਾ, ਇਹਨੂੰ ਨਹੀਂ ਬਖਸ਼ਿਆ। ਦੇਖੋ ਜੀ, ਲੋਕਾਂ ਨੇ ਹੁਣ ਆਪਦੇ ਆਪ ਹੀ ਪੱਟਣੀਆਂ ਸਟਾਰਟ ਕਰਤੀਆਂ। ਨੁਕਸਾਨ ਬਹੁਤ ਕਰ ਗਏ। ਹਰੀਆਂ ਚਾਦਰਾਂ ਬੰਨ੍ਹ ਲਈਆਂ ਹੁਣ ਲੋਕਾਂ ਨੇ। ਬੰਦਾ ਕਿੰਨੇ ਕੁ ਵਾਰੀ ਯਾਰ ਇਹਨੂੰ ਤਿਆਰ ਕਰਾ ਲੂਗਾ ਬਾੜੀ ਨੂੰ ਨਾ। ਇਹ ਤਾਂ ਹਰ ਮਹੀਨੇ ਬਾਅਦ ਆ ਜਾਂਦੇ ਮੂੰਹ ਚੱਕ ਕੇ ਢਾਉਣ ਲੋਕਾਂ ਦੇ ਘਰ। ਆ ਦੇਖੋ, ਮਤਲਬ ਕਿ ਇੱਕ ਬਾੜੀ ਹੈ ਜਿਹੜੀ ਘਰ ਦੇ ਅੱਗੇ, ਉਹਨੂੰ ਸੁੰਦਰ ਬਣਾਇਆ ਹੋਇਆ ਸੀ ਲੋਕਾਂ ਨੇ ਆਪਦੇ ਆਪਦੇ ਹਿਸਾਬ ਨਾਲ। ਇਹਨੂੰ ਕਬਜ਼ਾ ਨਹੀਂ ਕਹਿ ਸਕਦੇ ਆਪਾਂ, ਇੱਕ ਮੇਨਟੇਨ ਕਰਨਾ ਕਹਿ ਸਕਦੇ ਹਾਂ।
ਹਾਂ, ਕਾਰਨਰ ਪਲਾਂਟਾਂ ਦੇ ਤੇ ਪਲਾਟ ਤੇ ਤੁਸੀਂ ਜ਼ਰੂਰ ਕਹਿ ਸਕਦੇ ਹੋ ਕਿ ਇਹਨਾਂ ਨੇ ਜਗ੍ਹਾ ਬਹੁਤ ਰੋਕੀ ਹੋਈ ਹੈ। ਕਾਰਨਰ ਤੋਂ ਆਪਾਂ ਨੂੰ ਆਉਂਦੇ ਨੂੰ ਜਾਂਦੇ ਨੂੰ ਦਿਖਦਾ ਨਹੀਂ, ਜਿਵੇਂ ਆਹ ਕੋਠੀ ਹੈ ਜਾਂ ਉਹ ਸਾਹਮਣੇ ਕੋਠੀ ਹੈ, ਇੱਥੇ ਦੇਖਣ 'ਚ ਪ੍ਰੋਬਲਮ ਆਉਂਦੀ ਹੈ। ਪਰ ਆਹ ਦੇਖਦੇ ਹਾਂ, ਇਹ ਪੂਰਾ ਯਾਰ ਗੰਦ ਪਾਉਣ ਵਾਲਾ ਕੰਮ ਹੋ ਗਿਆ। ਦੇਖੋ, ਅੱਜ ਪੂਰੇ ਮਾਡਲ ਟਾਊਨ ਫੇਜ਼ ਵਨ ਦਾ ਮੈਂ ਸਰਵੇ ਕਰਕੇ ਦਿਖਾਊਂਗਾ ਤੁਹਾਨੂੰ ਕਿੱਥੇ ਕਿੱਥੇ ਇਹਨਾਂ ਨੇ ਦੋ ਦਿਨਾਂ ਦੇ ਵਿੱਚ ਪੂਡਾ ਨੇ ਨੁਕਸਾਨ ਕਹਿ ਲਓ ਜਾਂ ਕਬਜ਼ਾ ਕਹਿ ਲਓ ਜਾਂ ਕੁਛ ਜੋ ਵੀ ਹੈ, ਇਹਨਾਂ ਨੇ ਉਸ ਚੀਜ਼ ਦੇ ਉੱਤੇ ਐਕਸ਼ਨ ਲਿਆ। ਐਕਸ਼ਨ ਦਾ ਕੀ ਯਾਰ, ਸੁੰਦਰ ਜਿਹੜਾ ਚੀਜ਼ਾਂ ਲੱਗਦੀਆਂ ਸੀ ਆਪਾਂ ਨੂੰ, ਉਹ ਚੀਜ਼ਾਂ ਦਾ ਸੱਤਿਆਨਾਸ਼ ਕਰਤਾ। ਆ ਹੁਣ ਨਾ ਲੋਕਾਂ ਨੇ ਮੇਨਟੇਨ ਕਰਨਾ ਨਾ ਹੋਰ ਕਰਨਾ, ਉਹਨਾਂ ਦੇ ਮਨ ਦੇ ਵਿੱਚ ਹਮੇਸ਼ਾ ਡਰ ਬਣਿਆ ਰਹੂਗਾ ਕਿ ਯਾਰ ਇਹਨਾਂ ਨੇ ਕੀ ਪਤਾ ਕਦੋਂ ਆ ਜਾਣਾ। ਆਹ ਵਿਚਾਰਿਆਂ ਨੇ ਲੱਕੜ ਦੇ ਲਾ ਕੇ, ਆ ਬੈਂਬੂ ਜੇ ਲਾ ਕੇ ਇਹਨਾਂ ਨੇ ਵਧੀਆ ਬਣਾਇਆ ਹੋਇਆ ਸੀ, ਦੇਖ ਲਓ। ਆਹ ਕੋਠੀ ਦਾ ਹਾਲ ਦੇਖ ਲਓ ਕੀ ਕਰਤਾ, ਸਬਜ਼ੀਆਂ ਸੁਬਜ਼ੀਆਂ ਲਾਈਆਂ ਹੋਈਆਂ ਸੀਗੀਆਂ। ਆਹ ਐਮ ਸੀ ਨੰਬਰਦਾਰ ਜੀ ਦਾ ਘਰ ਦੇਖ ਲਓ। ਤੇ ਪੂਡਾ, ਇਹ ਸਾਹਮਣੇ ਪੂਡਾ ਦਾ ਆਫਿਸ ਹੈ। ਆਹ ਸਾਹਮਣੇ ਘਰ ਹੈ। ਆਹ ਤਾਂ ਜਮਾਂ ਹੀ ਥੜਾ ਜਿਹਾ ਖੱਟ ਰਹੇ ਯਾਰ, ਦੇਖ ਲੈ ਲੰਬਾ ਹੀ ਪਾ ਗਏ। ਆਹ ਪੂਡਾ ਆਫਿਸ ਦੇ ਸਾਹਮਣੇ ਕਾਰਨਰ ਕੋਠੀ ਹੈ, ਆਹ ਦੇਖ ਲਓ ਲੈ। ਆਹ ਨਾ ਕੋਈ ਚੱਕੇ ਤੇ ਨਾ ਕਰੇ ਤੇ ਨਾ ਹੀ ਇਹਨਾਂ ਨੇ ਚੱਕਣੀ ਹੈ ਭਰਾਵੋ। ਆਹ ਲਓ, ਉਦੋਂ ਜ਼ਿਆਦਾ ਸੱਤਿਆਨਾਸ਼ ਹੋ ਗਿਆ ਇੱਥੇ, ਗੰਦ ਪੈ ਗਿਆ ਦੇਖੋ। ਇਹ ਕਹਿਣਗੇ ਪੁੱਡਾ ਚੱਕੂ, ਪੁੱਡਾ ਕਹੂ ਆ ਅਸੀਂ ਇਹਨਾਂ ਦੇ ਖਰਚਾ ਪਾਉਣਾ। ਆਹ ਸਭ ਖਿੱਲਰ ਗਿਆ ਦੇਖ ਲਓ ਇਹਨਾਂ ਦਾ। ਆਹ ਸਾਰਿਆਂ ਨੇ ਹੁਣ ਆਪਦੇ ਆਪਦੇ ਗੇਟ ਲਵਾ ਕੇ ਅੰਦਰ ਰੱਖ ਲਏ ਭਰਾਵੋ, ਕਹਿੰਦੇ ਕੀ ਪਤਾ ਕੌਣ ਕਦੋਂ ਤੋੜ ਜੇ ਆ ਕੇ। ਆਹ ਦੇਖੋ ਸਾਰੇ ਸਾਰਿਆਂ ਨੇ ਲਵਾਤੇ, ਉਹ ਅੰਦਰ ਪਏ ਆ। ਇਹਨੇ ਤਾਂ ਹਲੇ ਨਵੀਂ ਪਾਉਣੀ ਸਟਾਰਟ ਕੀਤੀ ਸੀਗੀ।
ਇੱਧਰ ਦੀ। ਬਾਕੀ ਦੋਸਤੋ, ਅੱਜ ਬਾਰਿਸ਼ ਪੈਣ ਲੱਗ ਗਈ, ਪੂਰਾ ਏਰੀਆ ਮੈਂ ਕਵਰ ਨਹੀਂ ਕਰ ਪਾਇਆ ਤੇ ਬਾਕੀ ਵੀਡੀਓ ਮੈਂ ਕੋਸ਼ਿਸ਼ ਕਰੂੰ ਕੱਲ੍ਹ ਨੂੰ ਬਣਾਉਣ ਦੀ, ਜਿੱਥੇ ਬਾਕੀ ਕੋਠੀਆਂ ਦੇ ਵਿੱਚ ਨੁਕਸਾਨ ਹੋਇਆ। ਤੇ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਦੂਜੇ ਫੇਜ਼ਾਂ ਦੇ ਵਿੱਚ ਜਿਹੜਾ ਲੋਕਾਂ ਦਾ ਕੋਈ ਨੁਕਸਾਨ ਨਾ ਹੋਵੇ ਤੇ ਉਹ ਆਪਣੇ ਆਪ ਜਿਹੜੀਆਂ ਗਰਿੱਲਾਂ ਵਗੈਰਾ ਜਿਹੜੀਆਂ ਉਤਾਰਨੀਆਂ ਉਤਾਰ ਦੇਣ। Thank you.